ਲਓ ਜੀ, ਮੈਂ Rajesh Chopra Balle Balle Films and Records ਤੋਂ ਇੱਕ ਬਜ਼ੁਰਗਾਂ ਦੇ ਕੋਲ ਪਹੁੰਚ ਗਿਆ ਜੀ, ਤੁਹਾਡੇ ਨਾਲ ਰੂਬਰੂ ਕਰਾਉਣਾ ਜੀ। ਲਾਭ ਸਿੰਘ ਜੀ ਤੁਹਾਡਾ ਨਾਮ?
ਹਾਂਜੀ।
ਲਾਭ ਸਿੰਘ ਜੀ, ਕਿੰਨੀ ਉਮਰ ਹੋ ਗਈ?
ਮੇਰੀ ਅੱਸੀ ਕ੍ਰੋਸ ਕਰ ਗਿਆ ਜੀ ਮੈਂ।
ਅੱਸੀ ਕ੍ਰਾਸ ਕਰ ਗਏ।
ਹਾਂਜੀ।
ਸਵਾਗਤ ਹੈ ਜੀ ਤੁਹਾਡਾ ਸਾਡੇ ਚੈਨਲ ਤੇ। ਲੋਕ ਬੜਾ ਅ, ਖੁਸ਼ ਮਿਜ਼ਾਜੀ ਨਾਲ ਦੇਖਦੇ ਨੇ ਜਦੋਂ ਅਸੀਂ ਬਜ਼ੁਰਗਾਂ ਦੀਆਂ ਇੰਟਰਵਿਊਜ਼ ਕਰਦੇ ਹਾਂ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਤਾਂ ਪੁਰਾਣੇ ਵਸੇਬ ਦੀ ਗੱਲ ਕਰਾਂਗੇ, ਪਿੱਛੇ ਤੁਹਾਡੇ ਬਚਪਨ ਤੱਕ ਜਾਵਾਂਗੇ। ਲਾਭ ਸਿੰਘ ਜੀ, ਕਿੱਥੇ ਤੱਕ ਯਾਦ ਆਉਂਦਾ ਤੁਹਾਨੂੰ ਜਦੋਂ ਤੁਸੀਂ ਕਿੰਨੇ ਕੁ ਸੀ, ਕਿੰਨੀ ਉਮਰ ਦੇ ਸੀਗੇ? ਹੁਣ ਹਾਂ ਰੱਖ ਦਿਓ ਇਹਨੂੰ। ਹਾਂ,
ਚੁਆਲੀ ਵਿੱਚ ਜਨਮ ਤੋਂ ਬਾਅਦ।
ਚੁਤਾਲੀ ਵਿੱਚ ਤੁਹਾਡਾ ਜਨਮ ਹੋਇਆ?
ਹਾਂਜੀ।
ਅੱਛਾ ਜੀ।
ਉਹ ਤੋਂ ਬਾਅਦ ਮੈਂ ਕੁਰਾਲੀ ਪ੍ਰਾਇਮਰੀ ਸਕੂਲ ਕੁਰਾਲੀ, ਜਿਹੜੀ ਮਤਲਬ ਬਾਜ਼ਾਰ ਦੇ ਵਿੱਚ ਹੈ, ਉਹਦੇ ਵਿੱਚ ਮੈਂ ਦਾਖਲਾ ਲੈ ਲਿਆ।
ਜੀ, ਹਾਂਜੀ, ਅੱਛਾ ਜੀ।
ਪ੍ਰਾਇਮਰੀ ਸਕੂਲ ਦੇ ਵਿੱਚ।
ਉਹ ਤੁਹਾਨੂੰ ਯਾਦ ਹੈ ਉਹ ਸਮਾਂ?
ਹਾਂਜੀ। ਹਾਂਜੀ।
ਅੱਛਾ।
ਉਸ ਟਾਈਮ ਦੇ ਵਿੱਚ ਜਿਹੜਾ ਉੱਥੇ ਹੈੱਡਮਾਸਟਰ ਸੀ, ਉਹਦਾ ਨਾਮ ਸੀ ਬਨਵਾਰੀ ਲਾਲ।
ਹਾਂ, ਬਨਵਾਰੀ ਲਾਲ ਜੀ।
ਬਨਵਾਰੀ ਲਾਲ।
ਜੀ।
ਲਾਗੇ ਰਹਿਣ ਤਾ, ਬਹੁਤ ਵਧੀਆ ਟੀਚਰ ਤਾ।
ਹਾਂ, ਇਹ ਗੱਲ ਹੈਗੀ ਹੈ ਕੋਈ ਬਵੰਜਾ ਤਰਵੰਜਾ ਦੀ?
ਇਹ ਬਵੰਜਾ ਤਰਵੰਜਾ ਦੀ ਗੱਲ ਹੈ।
ਠੀਕ ਹੈ।
ਸਮਝੇ ਨਹੀਂ? ਅਸੀਂ ਫਿਰ ਜਿਹੜੇ ਪਹਿਲੇ ਵਿੱਚ ਲੱਗੇ ਆ, ਮਾਸਟਰ ਨਰਾਤਾ ਰਾਮ ਪੜ੍ਹੇ ਆ, ਕਿਉਂਕਿ ਉਹ ਛੋਟੀਆਂ ਕਲਾਸਾਂ ਨੂੰ ਮਾਸਟਰ ਨਰਾਤਾ ਰਾਮ ਪੜ੍ਹਾਉਂਦਾ।
ਅੱਛਾ ਜੀ। ਠੀਕ ਹੈ। ਉਹ ਪੰਜਵੀਂ ਤੱਕ ਸੀ ਸਕੂਲ ਇਹ?
ਹਾਂਜੀ, ਪੰਜ ਪੰਜਵੀਂ ਤੱਕ।
ਅੱਛਾ ਜੀ।
ਪਹਿਲਾਂ ਚੌਥੀ ਤੱਕ ਦਾ, ਸਾਡੇ ਟਾਈਮ ਵਿੱਚ ਫਿਰ ਪੰਜਵੀਂ ਤੱਕ ਹੋ ਗਿਆ।
ਜੀ।
ਉਸ ਤੋਂ ਬਾਅਦ ਫਿਰ ਜਦੋਂ ਅਸੀਂ ਪੰਜਵੀਂ ਪਾਸ ਕਰ ਗਏ, ਫਿਰ ਅਸੀਂ ਚਕਵਾਲ ਨੈਸ਼ਨਲ ਹਾਈ ਸਕੂਲ ਵਿੱਚ ਲੱਗ ਗਏ।
ਹੂੰ, ਅੱਛਾ ਜੀ।
ਉਸ ਟਾਈਮ ਦੇ ਵਿੱਚ ਜਿਹੜਾ ਸਕੂਲ ਤਾ ਇਹ ਚਕਵਾਲ ਸਕੂਲ ਬਣਦਾ ਤਾ।
ਜੀ, ਮੈਂ ਹੁਣ ਥੋੜ੍ਹਾ ਜਿਹਾ ਸਪੀਡ ਰੱਖਣੀ ਸਲੋਅ, ਕਿਉਂਕਿ ਮੈਨੂੰ ਹੁਣ ਉਹ ਚੇਤੇ ਆ ਗਿਆ ਤੁਹਾਡਾ ਪ੍ਰਾਇਮਰੀ ਵਾਲਾ ਸਕੂਲ ਜਿਹੜਾ ਚੌਥੀ ਤੱਕ ਸੀ, ਬਾਅਦ 'ਚ ਹੋਇਆ ਪੰਜਵੀਂ ਤੱਕ ਦਾ।
ਹਾਂਜੀ। ਹਾਂਜੀ ਹਾਂਜੀ।
ਉਹਦੇ ਵਿੱਚ ਫੱਟੀਆਂ 'ਤੇ ਲਿਖਦੇ ਸੀ ਤੁਸੀਂ?
ਹਾਂਜੀ, ਫੱਟੀਆਂ 'ਤੇ ਲਿਖਦੇ ਤੇ, ਸਲੇਟਾਂ 'ਤੇ ਲਿਖਦੇ ਤੇ।
ਅੱਛਾ। ਅੱਛਾ।
ਫਿਰ ਉੱਥੇ ਏ ਡੀ ਆਈ ਕਹੇ ਕਰਦੇ ਤੇ।
ਏ ਡੀ ਆਈ?
ਹਾਂ।
ਉਹਦਾ ਕਿਆ ਮਤਲਬ?
ਉਹ ਹੁੰਦਾ ਸੀ ਮਤਲਬ ਟੈਸਟ ਲੈਣ ਆਇਆ ਕਰਦਾ, ਇਮਤਿਹਾਨ ਲੈਣ ਆਇਆ ਕਰਦਾ, ਜਿਸ ਤਰ੍ਹਾਂ ਹੁਣ ਆਪਣੇ ਉਹ ਜਿਹੇ ਟੀਚਰ ਹੈ, ਉਹ ਟੈਸਟ ਲੈਣ ਆਇਆ ਕਰਦੇ।
ਠੀਕ ਹੈ। ਏ ਡੀ ਆਈ।
ਹਾਂਜੀ।
ਅੱਛਾ।
ਉਹ ਸੀ ਸਾਡੇ ਕੋਲ ਸੋਤਲ ਦਾ।
ਉਹ ਉਹ ਮਾਸਟਰ ਜੀ ਦਾ ਕਿਆ ਨਾਮ ਹੈ?
ਕਿਹੜੇ ਦਾ?
ਸੋਤਲ ਵਾਲੇ ਮਾਸਟਰ ਜੀ ਦਾ, ਜਿਹੜੇ ਏ ਡੀ ਆਈ ਤਾਂ।
ਉਹਦੇ ਨਾਂ ਤਾਂ ਸ਼ੇਰ ਸਿੰਘ ਤਾ।
ਸ਼ੇਰ ਸਿੰਘ।
ਹਾਂਜੀ, ਚੌਧਰੀ ਸ਼ੇਰ ਸਿੰਘ।
ਉਹ ਟੀਚਰ ਸੀਗੇ ਉਹ ਵੀ?
ਉਹ ਨਹੀਂ, ਟੀਚਰ ਨਹੀਂ ਤਾ, ਉਹ ਸਰਕਾਰੀ ਮਤਲਬ ਜਿਸ ਤਰ੍ਹਾਂ ਆਪਾਂ ਅਫਸਰ ਲਾ ਦਿੰਦੇ ਆ ਨਾ, ਉਹ ਲੱਗਿਆ ਵਾ ਤਾ, ਉਹਨੂੰ ਏ ਡੀ ਆਈ ਕਹਿੰਦੇ।
ਅੱਛਾ। ਉਹਨੂੰ ਏ ਡੀ ਆਈ ਕਹਿੰਦੇ ਤੇ।
ਹਾਂ, ਉਹ ਫਿਰ ਸਾਡਾ ਟੈਸਟ ਲੈਣ ਆਇਆ ਕਰਦੇ, ਇਮਤਿਹਾਨ ਲੈਣ ਆਇਆ ਕਰਦੇ ਤੇ।
ਅੱਛਾ।
ਉਹਨਾਂ ਨੇ ਕਿਆ ਕਰਨਾ, ਸਾਨੂੰ ਪਹਾੜੇ ਸੁਣਨੇ,
ਅੱਛਾ।
ਫਿਰ ਸਲੇਟਾਂ 'ਤੇ ਸਾਨੂੰ ਉਹਨੇ ਸਵਾਲ ਪਾ ਦੇਣਾ।
ਅੱਛਾ।
ਉਹਨੇ ਫਿਰ ਕਿਆ ਕਰਨਾ, ਜਦ ਅਸੀਂ ਸਲੇਟ 'ਤੇ ਲਿਖਣਾ ਹੈ ਜੀ, ਫਿਰ ਉਹ ਸਲੇਟਾਂ ਸੀ, ਉਹਨਾਂ ਨੇ ਇੱਕ ਕਲਾਸ ਕਹਿਣਾ ਵੀ ਹੇਠ ਰੱਖ ਲਓ ਬਈ, ਹੱਥ ਉੱਪਰ ਇਸ ਤਰ੍ਹਾਂ ਕਰ ਲਓ।
ਜੀ, ਅੱਛਾ। ਅੱਛਾ।
ਫਿਰ ਉਹਨੇ ਦੇਖ ਕੇ ਦੱਸਣਾ ਵੀ ਭਾਈ ਕਿਹੜੇ ਗਲਤ ਹੈ, ਕਿਹੜੇ ਪਾਸ ਹੈ।
ਅੱਛਾ।
ਉਹ ਸਾਰੇ ਫਿਰ ਪਹਾੜੇ ਵੀ ਸੁਣਦੇ ਤੇ ਸੱਤ ਜ਼ਬਾਨੀ।
ਉਹ ਜਾਣੀ ਸਖਤੀ ਨਾਲ ਹੁੰਦਾ ਸੀ ਕੰਮ।
ਹਾਂਜੀ। ਅੱਛਾ, ਜਿਹੜੇ ਪਹਾੜੇ 'ਤੇ ਪਹਾੜੇ 'ਤੇ ਸਵਾਇਆ, ਡੂਡਾ, ਊਂਠਾ, ਢਾਇਆ, ਇਹ ਸਵਾਇਆ, ਡੂਡਾ, ਢਾਇਆ, ਊਂਠਾ।
ਜੀ। ਅੱਛਾ, ਸਵਾਇਆ। ਊਂਠੇ ਵਾਲਾ, ਊਂਠੇ ਦਾ ਕੀ ਮਤਲਬ ਸੀ?
ਉਹ ਸਾਢੇ ਕੁ ਤਿੰਨ ਦਾ ਹੁੰਦਾ ਸੀ।
ਅੱਛਾ, ਸਾਢੇ ਤਿੰਨ ਦਾ।
ਹਾਂਜੀ।
ਉਹਨੂੰ ਊਂਠਾ ਕਹਿੰਦੇ ਸੀ।
ਹਾਂਜੀ, ਊਂਠਾ ਕਹਿੰਦੇ।
ਸਵਾਇਆ, ਡੇਢਾ ਡੇਢਾ, ਢਾਇਆ, ਊਂਠਾ।
ਹਾਂ, ਢਾਇਆ, ਊਂਠਾ। ਹਾਂਜੀ, ਢਾਈ ਦਾ ਢਾਇਆ ਹੋ ਗਿਆ, ਊਂਠਾ ਸਾਢੇ ਤਿੰਨ ਦਾ ਹੋ ਗਿਆ।
ਅੱਛਾ।
ਇਹ ਇਹ ਜਿਹੇ ਮਤਲਬ ਹੁੰਦਾ ਜ਼ਬਾਨੀ ਸੁਣ ਤੇ ਸੁਣਿਆ ਕਰਦੇ ਤੇ, ਜ਼ਬਾਨੀ ਯਾਦ ਹੋਏ ਕਰਦੇ ਤੇ।
ਜੀ। ਅੱਛਾ।
ਸਮਝੇ ਕਿ ਨਹੀਂ? ਇਹ ਨਹੀਂ ਤਾਂ ਹੈਗਾ ਵੀ ਕੋਈ ਨਕਲ ਕਰਦਾ, ਕੋਈ ਕੁਛ ਕਰਦਾ, ਨਾ ਕੋਈ ਨਕਲ ਸੀ, ਨਾ ਕੋਈ ਕੁਛ ਦਾ।
ਜੀ।
ਫਿਰ ਜਦੋਂ ਫਿਰ ਇਹ ਅਸੀਂ ਹੁਣ ਵੀ ਸਕੂਲ ਹੈਗਾ, ਪ੍ਰਾਇਮਰੀ ਸਕੂਲ ਹੈਗਾ ਕੁਰਾਲੀ ਵਿੱਚ।
ਹਾਂਜੀ ਹਾਂਜੀ ਉਹ ਜਿੱਥੇ ਪਿੱਪਲ ਸੀਗਾ ਬਾਹਰ ਵੱਡਾ ਭਾਰੀ।
ਉਹਦੇ ਹਾਂ, ਪਿ ਹੁਣ ਵੀ ਹੈਗਾ ਪਿੱਪਲ, ਹੁਣ ਵੀ ਪਿੱਪਲ ਖੜ੍ਹਾ ਉਸ ਟਾਈਮ ਦੇ ਵਿੱਚ ਵੀ ਹੈ ਤਾਂ।
ਹੈਗਾ ਉੱਥੇ ਉੱਥੇ ਹੀ। ਉਹ ਉਸ ਟਾਈਮ ਵੀ ਸੀਗਾ ਤੁਹਾਡੇ ਬਚਪਨ ਦਾ? ਤੁਹਾਡਾ ਸਾਥੀ ਪੁਰਾਣਾ ਉਹ ਹੈ ਪਿੱਪਲ।
ਹਾਂਜੀ। ਅੱਛਾ, ਪਰ ਜਿਹੜਾ ਅਸੀਂ ਚੌਥੀ ਪੰਜਵੀਂ ਵਿੱਚ ਪੜ੍ਹਦੇ ਤੇ, ਸਿਰਫ ਉਹਦੇ ਪਰ ਛੱਤ ਤੀ,
ਜੀ। ਅੱਛਾ, ਬਾਕੀ ਪਰ ਛੱਤ ਨਹੀਂ ਸੀ।
ਬਾਕੀ ਪਰ ਛੱਤ ਨਹੀਂ, ਕੱਚੀਆਂ ਕੰਧਾਂ ਤੀਆਂ, ਕੋਈ ਇੰਨੇ ਉਹ ਨਹੀਂ ਤੇ ਹੈਗੇ। ਬਾਹਰ ਅਸੀਂ ਛਾਵਾਂ ਵਿੱਚ ਬੈਠ ਕੇ ਪੜ੍ਹਨਾ। ਤੀਸਰੀ ਵਿੱਚ ਅਸੀਂ ਬਖਤ ਮਾਸਟਰ ਬਖਤੌਰ ਸਿੰਘ ਪਾ ਪੜ੍ਹੇ ਆ।
ਅੱਛਾ।
ਬਹੁਤ ਵਧੀਆ ਮਾਸਟਰ ਤਾਂ ਉਹ, ਸਮਝ ਕਿ ਨਹੀਂ?
ਅੱਛਾ।
ਉਹਨੇ ਕਿਆ ਕਹੇ ਕਰਨਾ ਬਈ ਲੈ ਵੀ ਇੱਕ ਗੱਲ ਕਰਿਓ, ਜਿਹਦੇ ਘਰ ਵਧੀਆ ਲੱਸੀ ਹੋਊਗੀ ਬਣੀ ਵੀ ਘਰ ਦੀ, ਉਹ ਲੈ ਕੇ ਆਉਣੀ ਆ।
ਜੀ। ਆਏ ਹਾਏ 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 ਹਾਏ! ਦੇਖੋ ਜੀ, ਮਾਸਟਰ ਪਹਿਲਾਂ ਇੱਦਾਂ ਸਮਾਨ ਮੰਗਵਾਉਂਦੇ ਸੀ, ਪਰ ਮੈਂ ਇਹਦੇ ਵਿੱਚ ਦੇਖਦਾ ਵੀ ਪਿਆਰ ਹੁੰਦਾ ਸੀਗਾ, ਉਹ ਸਾਂਝ ਹੁੰਦੀ ਸੀ ਦਿਲਾਂ ਦੀ।
ਨਹੀਂ, ਬਹੁਤ ਹੈ ਜੀ। ਅੱਛਾ, ਫਿਰ ਹੋਰ ਤਾਂ ਦੇਖੋ, ਕੁੱਟਦੇ ਜ਼ਰੂਰ ਤੇ ਸਾਨੂੰ ਮਾਸਟਰ, ਪਰ ਅਸੀਂ ਘਰ ਆ ਕੇ ਨਹੀਂ ਦੱਸਦੇ।
ਅੱਛਾ।
ਘਰ ਆ ਕੇ ਅਸੀਂ ਦੱਸ ਦਿੰਦੇ ਵੀ ਸਾਨੂੰ ਮਾਸਟਰ ਜੀ ਨੇ ਕੁੱਟਿਆ।
ਅੱਛਾ।
ਕਿਉਂ?
ਹਾਂ।
ਜੇ ਅਸੀਂ ਘਰ ਆ ਕੇ ਦੱਸਦੇ ਆ, ਬਜ਼ੁਰਗ ਸਾਡੇ ਇੰਨੇ ਪੜ੍ਹੇ ਵੀ ਨਹੀਂ ਤੇ ਅਨਪੜ੍ਹ ਤੇ, ਇਹਨਾਂ ਨੇ ਸਾਨੂੰ ਹੋਰ ਕੁੱਟਣਾ ਵੀ ਤੁਸੀਂ ਤੁਸੀਂ
ਹਾਂ। ਜੀ। ਆਹ ਦੇਖੋ ਜੀ, ਆਹ ਪੁਰਾਣੇ ਵਸੇਬ ਦੀ ਗੱਲ ਆਪ ਜੀ ਨੇ ਦੱਸੀ ਵੀ ਮਾਸਟਰ ਜੀ ਨੇ ਕੁੱਟਿਆ।
ਹਾਂ।
ਉਹ ਘਰ ਆ ਕੇ ਨਹੀਂ ਸੀ ਦੱਸਦੇ, ਉਹ ਕਿਸੇ ਡਰ ਤੋਂ ਨਹੀਂ ਦੱਸਦੇ ਸੀਗੇ, ਉਹ ਇਸ ਕਰਕੇ ਨਹੀਂ ਸੀ ਦੱਸਦੇ ਵੀ ਹੋਰ ਕੁਟਾਈ ਹੋਊਗੀ।
ਹਾਂ, ਵੀ ਤੁਸੀਂ ਸ਼ਾਇਦ ਸ਼ਰਾਰਤ ਕਰੀ ਹੋਣੀ ਆ।
ਅਤੇ ਅੱਜ ਕੱਲ੍ਹ ਦੇ ਮਾਂ ਬਾਪ ਨੂੰ ਜੇ ਦੱਸੋ ਨਾ ਜੀ।
ਅੱਜ ਕੱਲ੍ਹ ਦੇ ਜਦੇ ਜਾ ਖੜ੍ਹਦੇ ਆ, ਇਕੱਠੇ ਹੋ ਕੇ ਜਾ ਕੇ ਖੜ੍ਹ ਜਾਂਦੇ ਆ। ਹੈਂ, ਬੱਚੇ ਨੂੰ ਕਿਹਾ ਕਿਉਂ ਹੈਂ? ਫਿਰ ਅਸੀਂ ਜਦ ਸਵੇਰੇ ਜਾਣਾ, ਆਪਣੇ ਟਾਟ ਝਾੜਨੇ, ਜਿਹੜੀ ਲਾਗ ਕਿਆਰੀਆਂ 'ਤੇ ਬਣੇ ਵੇ ਪੌਦੇ 'ਤੇ, ਫੁੱਲਾਂ ਵਾਲੇ ਪੌਦੇ 'ਤੇ, ਉਹਨਾਂ ਨੂੰ ਟੋਭੇ ਵਿੱਚ ਹੀ ਪਾਣੀ ਪਾਣੀ ਪਾਉਣਾ।
ਜੀ। ਅੱਛਾ। ਜੀ। ਟੋਭਾ ਨਾਲ ਹੀ ਹੋਇਆ ਕਰਦਾ ਤਾ?
ਨਾਲੇ ਤਾਂ ਬਿਲਕੁਲ ਨਾਲੇ ਤਾਂ।
ਉੱਥੇ ਹੁਣ ਆਬਾਦੀ ਹੋ ਗਈ।
ਹਾਂ, ਜਿੱਥੇ ਉੱਥੇ ਨਹੀਂ ਉਹ ਟੋਭਾ ਤਾਂ ਜਿਹੜੀ ਰਘਬਰ ਦਿਆਲ ਦੀ ਸਰਾਂ ਆ, ਉਹਦੇ ਪਿਛਲੇ ਪਾਸੇ ਤਾਂ ਸਕੂਲ ਵਾਲੇ ਪਾਸੇ।
ਹਾਂ ਹਾਂ ਹਾਂ। ਅੱਛਾ ਅੱਛਾ, ਠੀਕ ਹੈ ਠੀਕ ਹੈ।
ਇੱਧਰਲੇ ਪਾਸੇ ਉਸ ਟਾਈਮ ਦੇ ਵਿੱਚ ਕੁੰਡਰ ਮੁੰਡਰ ਦੀ ਦੁਕਾਨ ਕਿਹਾ ਕਰਦੇ ਤੇ ਅਸੀਂ।
ਕੁੰਡਰ ਮੁੰਡਰ ਦੀ ਦੁਕਾਨ ਕੁਰਾਲੀ।
ਹਾਂ, ਕੁਰਾਲੀ।
ਲਓ ਜੀ, ਕਰਿਓ ਕੁਰਾਲੀ ਵਾਲਿਓ ਕਮੈਂਟ, ਕੁੰਡਰ ਮੁੰਡਰ ਦੀ ਦੁਕਾਨ। ਉਹ ਕਿਆ ਵੇਚਦਾ ਸੀ?
ਹਾਂ ਜੀ, ਉਹ ਆਪਣਾ ਇਹ ਸਾਰੇ ਕਰਿਆਨੇ ਦਾ ਸਮਾਨ ਵੇਚਦੇ ਤੇ।
ਅੱਛਾ, ਉਹਨੂੰ ਕੁੰਡਰ ਮੁੰਡਰ ਕਹਿੰਦੇ ਸੀ।
ਕੁੰਡਰ ਮੁੰਡਰ ਕਹਿਣ ਤੇ ਦੋਏ ਭਾਈ ਤੇ, ਸਮਝ ਗਏ ਨਹੀਂ?
ਅ- ਅੱਛਾ, ਉਹ ਨਾਂ ਸੀ ਉਹਨਾਂ ਦਾ ਕੁੰਡਰ ਮੁੰਡਰ ਜਾਂ ਵੈਸੇ ਹੀ ਅੱਲ ਪਈ ਸੀ?
ਨਹੀਂ, ਨੌ ਕੁੰਡਰ ਮੁੰਡਰ ਤੇ ਨੌ ਹੀ ਐਸੇ ਤੇ ਉਸ ਟਾਈਮ ਦੇ ਵਿੱਚ।
ਅੱਛਾ, ਕੁੰਡਰ ਤੇ ਮੁੰਡਰ, ਵਾਹ ਜੀ ਵਾਹ।
ਹਾਂ ਜੀ, ਉਹ ਦੋਏ ਭਾਈ ਤੇ।
ਅੱਛਾ, ਉੱਥੇ ਤੇ ਪਾਣੀ ਤੁਸੀਂ ਲਿਆਉਣਾ ਟੋਭੇ 'ਚ ਤੇ।
ਹਾਂ, ਉੱਥੇ ਅਸੀਂ ਪਾਣੀ ਲਿਆ ਕੇ ਸਾਰੇ ਉਹਨਾਂ ਨੂੰ ਪੌਦਿਆਂ ਨੂੰ ਦੇਣਾ, ਛਿੜਕਣਾ ਸਕੂਲ ਦੇ ਵਿੱਚ, ਸਭ ਕੁਛ ਕਰਨਾ। ਫਿਰ ਟਾਟ ਵਿਛਾਉਣਾ, ਟਾਟ ਵਿਛਾ ਕੇ ਫਿਰ ਤਾਂ ਸਾਡੀ ਕਲਾਸ ਲੱਗਣੀ, ਪ੍ਰਾਰਥਨਾ ਹੋਣੀ। ਪ੍ਰਾਰਥਨਾ ਹਰ ਇੱਕ ਬੱਚੇ ਦੇ ਯਾਦ ਤੀ, ਮਤਲਬ ਪ੍ਰੇ ਹਰ ਇੱਕ ਬੱਚੇ ਦੇ ਜ਼ਬਾਨੀ ਯਾਦ ਤੀ।
ਅੱਛਾ, ਕੀ ਸੀਗਾ, ਕੋਈ ਲਾਈਨ ਯਾਦ ਹੈ ਤੁਹਾਨੂੰ ਉਹਦੀ?
ਨਹੀਂ, ਇਹੀ ਆਪ ਤੁਮ ਠਾਕੁਰ ਤੁਮ ਪੈ ਅਰਦਾਸ ਇਹ ਤੀ।
ਤੁਮ ਠਾਕੁਰ
ਹਾਂ ਜੀ, ਇਹ ਤੁਮ ਠਾਕੁਰ ਤੁਮ ਪੈ ਅਰਦਾਸ ਹੈ ਜੀ, ਇਹੀ ਤੀ। ਬਾਕੀ ਕੋਈ ਇਹੋ ਜਿਹਾ ਉਹ ਨਹੀਂ ਤਾਂ ਹੈਗਾ। ਬਾਕੀ ਉਹ ਫਿਰ ਜਿਸ ਵਕਤ ਅਸੀਂ ਇਹ ਗੱਲਾਂ ਕਰਦੇ ਤੇ ਨਾ, ਸਾਨੂੰ ਇਹ ਨਹੀਂ ਤਾਂ ਹੈਗਾ ਵੀ ਪਰਿਵਾਰ ਦਾ ਕੋਈ ਬੰਦਾ ਕਹਿ ਦੇਵੇ ਵੀ ਸਕੂਲ ਵਿੱਚ ਬੱਚਿਆਂ 'ਤੇ ਕੰਮ ਕਰਾਇਆ। ਹੁਣ ਤਾਂ ਕਹਿੰਦੇ ਬੱਚੇ 'ਤੇ ਕੰਮ ਕਿਉਂ ਕਰਾਇਆ ਵੀ ਸਫਾਈ ਸਫਾਈ ਵੀ ਅਸੀਂ ਕਰਨੀ, ਸਭ ਕੁਛ ਅਸੀਂ ਕਰਨਾ।
ਜੀ। ਡਿਸਿਪਲਨ ਸੀਗਾ, ਫਿਰ ਪੜ੍ਹਾਈ ਵੀ ਕਰਨੀ।
ਬਹੁਤ ਹੈ ਜੀ, ਪੜ੍ਹਾਈ ਵੀ ਕਰਨੀ ਹੈ ਜੀ।
ਅੱਛਾ, ਉਹ ਫੱਟੀ ਜਦੋਂ ਲਿਖਦੇ ਸੀ, ਕਲਮ ਘੜਦੇ ਹੁੰਦੇ ਸੀ?
ਹਾਂ ਜੀ, ਕਲਮ, ਹਾਂ ਜੀ, ਕਲਮ। ਇਹ ਕਲਮ ਦੋ ਕਿਸਮ ਦੀ ਹੁੰਦੀ ਸੀ, ਇੱਕ ਤਾਂ ਕਿਲਕ ਦੀ ਹੁੰਦੀ ਸੀ।
ਅੱਛਾ, ਕਾਹਦੀ?
ਕਿਲਕ ਦੀ, ਹਾਂ, ਉਹਦੇ ਵਿੱਚ ਮਾੜੀ ਜਿਹੀ ਉਹ ਹੁੰਦੇ ਸੀ, ਗਲੀ ਹੁੰਦੀ ਸੀ ਸਿਰੇ ਤੋਂ ਸਿਰੇ ਤੱਕ।
ਕਿਲਕ ਦੀ। ਅੱਛਾ,
ਇੱਕ ਆਮ ਜਿਹੜਾ ਇਹ ਮ ਆਪਣਾ ਸਰਕੰਡਾ ਇਹਦੀ ਹੁੰਦੀ ਸੀ।
ਸਰਕੰਡਾ ਕਾਨੇ ਦੀ।
ਹਾਂ ਜੀ, ਕਾਨੇ ਦੀ। ਇਹ ਦੋਏ ਹੁੰਦੀਆਂ ਤੀਆਂ।
ਉਹ ਜਿਹੜੀ ਕਿਲਕ ਦੀ ਸੀ ਉਹ?
ਜਿਹੜੀ ਕਿਲਕ ਦੀ ਤੀ ਉਹ ਸਾਨੂੰ ਬਾਜ਼ਾਰ 'ਤੇ ਮਿਲਦੀ ਸੀ ਮੁੱਲ।
ਅੱਛਾ, ਉਹਦੇ ਅੰਦਰ ਸੁਰਾਖ ਹੁੰਦਾ ਤਾ ਸਿਰੇ ਤੋਂ ਸਿਰੇ ਤੱਕ।
ਹਾਂ ਹਾਂ, ਉਹਦੇ ਵਿੱਚੋਂ ਹਾਂ ਜੀ, ਵਧੀਆ ਲਿਖਦੀ ਸੀ। ਉਹ ਅਸੀਂ ਲਾ ਕੇ ਹੁਣ ਵੀ ਹੈ ਦੁਕਾਨ, ਉਹ ਹੁਣ ਹੈ ਨਹੀਂ, ਹੁਣ ਅਸ਼ੋਕਾ ਲੈ ਆਪਣਾ ਕਿਤਾਬਾਂ ਵਾਲੇ ਆ ਜਿਹੜੇ, ਉਹਨਾਂ ਦਾ ਫਾਦਰ ਹੁੰਦਾ ਤਾ ਫਕੀਰ ਚੰਦ।
ਹਾਂ ਹਾਂ ਹਾਂ। ਫਕੀਰ ਚੰਦ।
ਫਕੀਰ ਚੰਦ, ਉਹਦੀ ਦੁਕਾਨ ਤੀ ਲਾਗ। ਅਸੀਂ ਸਾਰਾ ਸਮਾਨ ਇਹ ਜਿੰਨਾ ਵੀ ਹੈ ਤਾਂ ਫਕੀਰ ਚੰਦ ਤੋਂ ਲੈ ਕਰਦੇ ਤੇ। ਉਹ ਇੰਨ ਹਾਂ ਜੀ।
ਅੱਛਾ, ਉਹ ਜਿਹੜੀ ਕਿਲਕ ਦੀ ਕਲਮ ਸੀਗੀ, ਉਹ ਮਜ਼ਬੂਤ ਹੁੰਦੀ ਸੀ ਥੋੜ੍ਹੀ ਜਿਹੀ?
ਹਾਂ ਜੀ, ਮਜ਼ਬੂਤ ਹੁੰਦੀ ਸੀ।
ਉਹ ਉੱਪਰ ਤੇ ਤਿਲਕਮੀ ਵੀ ਹੁੰਦੀ ਸੀ?
ਹਾਂ ਜੀ, ਬਹੁਤ ਵਧੀਆ ਹੁੰਦੀ ਸੀ।
ਉਹ ਮਿਲਦੀ ਬਾਜ਼ਾਰ 'ਚ ਤੇ ਸੀ ਉਹ।
ਬਾਜ਼ਾਰ 'ਤੇ ਹੀ ਮਿਲਦੀ ਸੀ ਉਹ, ਇੱਥੇ ਆਮ ਨਹੀਂ ਸੀ ਮਿਲਦੀ ਹੈ।
ਅੱਛਾ, ਕਾਨੇ ਵਾਲੀ ਤੁਸੀਂ ਆਪ ਘੜ ਲੈਂਦੇ ਸੀ।
ਕਾਨੇ ਵਾਲੇ ਫਿਰ ਅਸੀਂ ਆਪ ਕਰ ਲੈਂਦੇ।
ਅੱਛਾ, ਸਿਆਹੀ ਜਿਹੜੀ ਹੈ?
ਸਿਆਹੀ ਵੀ ਉੱਥੇ ਤੋਂ ਹੀ ਲੈਂਦੇ ਤੇ ਅਸੀਂ, ਜਾਂ ਘੁੰਡਰ ਮੁੰਡਰ ਤੋਂ ਲੈਂਦੇ ਤੇ ਜਾਂ ਫਿਰ ਫਕੀਰ ਚੰਦ ਤੋਂ ਲੈਂਦੇ ਤੇ।
ਅੱਛਾ, ਉਹ ਕੁੰਡਰ ਮੁੰਡਰ ਦੀ ਸ਼ਕਲ ਯਾਦ ਆ ਗਈ ਤੁਹਾਨੂੰ ਬੰਦਿਆਂ ਦੀ?
ਹੈਂ ਜੀ, ਹਾਂ।
ਮੈਨੂੰ ਨਾ ਉਹ ਸੀਨ ਬਹੁਤ ਵਧੀਆ ਲੱਗਿਆ ਜਿਹੜਾ ਤੁਸੀਂ ਕਿਹਾ, ਅਸੀਂ ਟੋਭੇ 'ਚ ਤੇ ਪਾਣੀ ਲਿਆ ਕੇ ਬੂਟਿਆਂ ਨੂੰ ਲਾਉਂਦੇ ਸੀ, ਟਾਟ ਵਿਛਾਉਂਦੇ ਸੀ, ਸਾਫ਼ ਸਫਾਈ ਵੀ ਸਕੂਲ ਦੀ ਆਪ ਕਰਦੇ ਸੀ, ਫਿਰ ਪਹਾੜੇ ਪੜ੍ਹਾਉਂਦੇ ਸੀ ਉਹ, ਕਲਮਾਂ ਤੁਸੀਂ ਘੜਦੇ ਸੀ, ਫੱਟੀਆਂ 'ਤੇ ਲਿਖਦੇ ਸੀ।
ਹਾਂ ਜੀ, ਹਾਂ, ਟਾਟ ਵਿਛਾਉਂਦੇ, ਹਾਂ ਜੀ, ਹਾਂ ਜੀ। ਪਹਾੜੇ ਪੜ੍ਹਾਉਣ 'ਤੇ ਕਲਮਾਂ ਉੱਤੇ, ਹਾਂ ਜੀ। ਉਹ ਤੋਂ ਬਾਅਦ, ਹਾਂ, ਉਹ ਤੋਂ ਬਾਅਦ ਜਦੋਂ ਸਾਨੂੰ ਅੱਧੀ ਛੁੱਟੀ ਹੁੰਦੀ ਸੀ, ਅੱਧੀ ਛੁੱਟੀ ਕਿਹਾ ਕਰਦੇ ਤੇ, ਅੱਧੀ ਛੁੱਟੀ ਹੁੰਦੀ ਤੀ, ਫਿਰ ਅਸਾਂ ਜਿਹੜੀ ਦਿਨ ਦੇ ਵਿੱਚ ਪਹਿਲਾਂ ਤੋਂ ਲੈ ਕੇ ਸਵੇਰ ਤੋਂ ਲੈ ਕੇ ਦੁਪਹਿਰ ਤੱਕ ਕਾਪੀ ਇੱਕ ਉਹਦੇ ਵਿੱਚ ਕਿਤਾਬ ਕਾਪੀਆਂ ਤਾਂ ਹੁੰਦੇ ਆ, ਫੱਟੀਆਂ ਪਰ ਹੁੰਦੇ, ਉਹ ਫੱਟੀ ਫਿਰ ਅਸੀਂ ਧੋਂਦੇ ਤੇ ਉਸੀ ਟੋਭੇ ਵਿੱਚ।
ਹੂੰ। ਜੀ। ਜੀ। ਹਾਂ ਜੀ। ਅੱਛਾ।
ਉਹ ਉਹਦੇ ਵਿੱਚ ਧੋ ਕੇ ਆਪਣੀ ਗਾਜਣੀ ਮਲ ਕੇ ਫਿਰ ਉੱਥੀ ਲਾਗ ਆਪਣਾ ਜਿੱਥੇ ਜਗ੍ਹਾ ਥੋੜ੍ਹੀ ਜਿਹੀ ਹੈ ਤੀ, ਉੱਥੇ ਅਸੀਂ ਫਿਰ ਆਪਣੀਆਂ ਫੱਟੀਆਂ ਸੁੱਕਣੀਆਂ ਲਾ ਦੇਣੀਆਂ।
ਜੀ। ਹੂੰ। ਆਏ ਹਾਏ ਹਾਏ ਹਾਏ।
ਹੈਂ ਜੀ। ਫਿਰ ਉਹਦੇ ਬਾਅਦ ਫਿਰ ਸਾਨੂੰ ਮਾਸਟਰਾਂ ਨੇ ਕਹਿਣਾ ਵੀ ਇਹ ਲਿਖੋ ਜੀ।
ਅੱਛਾ, ਸੁਕਾ ਕੇ ਫਿਰ ਦੁਬਾਰਾ ਤੇ।
ਹਾਂ, ਦੁਬਾਰਾ ਫਿਰ ਲਿਖਣੀ।
ਅੱਛਾ, ਉਹ ਅੱਧੀ ਛੁੱਟੀ ਧੋਂਦੇ ਤੇ ਤੁਸੀਂ?
ਹਾਂ ਜੀ, ਉਹ ਅੱਧੀ ਛੁੱਟੀ ਆਉਣ 'ਤੇ ਜਦ ਤਾਂ ਮਤਲਬ ਸਾਨੂੰ ਲਿਖਣਾ ਨਹੀਂ ਆਉਣ ਤਾਂ ਜਦ ਤੱਕ ਤਾਂ ਉਹ ਆਪਣਾ ਪੈਨਸਲ ਉਹਦੇ ਨਾਲ ਬੱਤੀ ਦੇ ਨਾਲ ਸਾਨੂੰ ਉਘੜ ਕੇ ਦਿੰਦੇ ਤੇ ਮਾਸਟਰ।
ਹੂੰ। ਹੂੰ। ਕੁੱਟ ਕੇ?
ਨਾ, ਬੱਤੀ ਹੁੰਦੀ ਸੀ ਆ ਜਿਹੜੇ ਸੈੱਲ ਹੈ ਨਾ, ਸੈੱਲ ਸੈੱਲ ਇਹਨਾਂ ਵਿੱਚ ਕਾਲੀ ਜਿਹੀ ਬੱਤੀ ਹੁੰਦੀ ਹੈ ਨਾ, ਉਹਦੇ ਨਾਲ ਸਾਨੂੰ ਉਘੜ ਕੇ ਦੇ ਦਿੰਦੇ ਤੇ, ਲਿਖ ਕੇ ਦੇ ਦਿੰਦੇ ਤੇ।
ਹਾਂ। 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 ਹਾਂ ਹਾਂ ਹਾਂ। ਅੱਛਾ, ਉਹ ਕਾਹਦੇ ਪਰ ਲਿਖ ਦਿੰਦੇ ਤੇ?
ਫੱਟੀ ਪਰ।
ਫੱਟੀ ਪਰ।
ਹਾਂ ਜੀ, ਸਾਡੀ ਫੱਟੀ ਪਰ ਲਿਖ ਦਿੰਦੇ ਤੇ ਅਸੀਂ ਫਿਰ ਉਹ ਡੋਬੇ ਲੈ ਕੇ ਦੁਆਰ ਵਿੱਚ ਤੇ, ਕਿਉਂਕਿ ਉਹਦੇ ਪਰ ਅਸੀਂ ਲਿਖਣਾ ਹੈ।
ਹਾਂ ਹਾਂ, ਉਹਦੇ ਉੱਪਰ ਉੱਪਰ ਲਿਖਦੇ ਤੇ।
ਹੈਂ, ਉਸੀ ਦੇ ਨਾਲ ਸਾਡਾ ਹੈਂਡਰਾਈਟਿੰਗ ਬਣਦਾ ਤਾ, ਉਸੀ ਦੇ ਨਾਲ ਸਭ ਕੁਝ ਚੱਲਦਾ ਤਾ।
ਅੱਛਾ, ਉਹ ਜਿਹੜੇ ਤੁਸੀਂ ਕਾਲੇ ਜਿਹੇ ਗੁਟਕੇ ਦੀ ਗੱਲ ਕਰੀ ਹੈ, ਉਹ ਜਿੱਦਾਂ ਸੈੱਲ ਦੇ ਵਿੱਚੋਂ ਨਿਕਲਦੀ ਹੈ, ਉਹ ਉਦੋਂ ਸੈੱਲ ਸੈੱਲ ਤਾਂ ਹੁੰਦੇ ਨਹੀਂ ਤੇ?
ਹਾਂ। ਨਾ, ਹੈ ਤੇ।
ਅੱਛਾ, ਸੈੱਲ ਹੈਗੇ ਤੇ।
ਹੈ ਤੇ।
ਉਹ ਸੈੱਲਾਂ ਵਾਲੇ ਹੀ ਵਰਤਦੇ ਤੇ ਉਹੀ ਚੀਜ਼?
ਸੈੱਲ ਸੈੱਲ ਵਾਲੇ ਵਰਤਦੇ ਤੇ, ਫਿਰ ਪੈਨਸਲਾਂ ਵੀ ਲੱਗ ਗਏ ਤੇ ਵਰਤਣ।
ਅੱਛਾ, ਫਿਰ ਪੈਨਸਲ ਵੀ ਆ ਗਈ।
ਹਾਂ ਜੀ, ਫਿਰ ਪੈਨਸਲ ਮਾਸਟਰਾਂ ਨੇ ਘੜ ਦੇਣੀ, ਲਿਖਦੇ ਨੇ, ਅਸੀਂ ਕਰ ਰਹੇ।
ਹੂੰ। ਅੱਛਾ, ਜਦ ਫੱਟੀ ਸੁਕਾਉਂਦੇ ਹੁੰਦੇ ਸੀਗੇ ਦੋਸਤ ਦੋਸਤ ਘੁਮਾ ਘੁਮਾ ਕੇ ਇੱਦਾਂ ਹਵਾ 'ਚ, ਮੈਨੂੰ ਯਾਦ ਹੈ ਮੈਂ ਵੀ ਲਿਖੀਆਂ ਫੱਟੀਆਂ, ਤਾਂ ਉਹ ਹਵਾ 'ਚ ਘੁਮਾਉਂਦੇ ਸੀ ਉਹਨੂੰ ਐਂ ਫੜ ਕੇ।
ਹਾਂ ਜੀ। ਹਾਂ। ਨਹੀਂ, ਕਈ ਵਾਰੀ ਘੁਮਾਉਣ ਲੱਗ ਜਾਂਦੇ ਤੇ ਜਿਵੇਂ ਉਹ ਹੋਵੇ ਬੱਚੇ ਦੂਰ ਹੋਵੇ, ਨਹੀਂ ਅਸੀਂ ਉੱਥੇ ਧੁੱਪ ਦੇ ਵਿੱਚ ਰੱਖ ਲੈਣੀ, ਆਪਣੇ ਆਪ ਹੀ ਸੁੱਕ ਜਾ।
ਹਾਂ। ਆਪਣੇ ਆਪ ਸੁੱਕ ਜਾਂਦੀ ਸੀ। ਤਾਂ ਉਹ ਇੱਕ ਗਾਣਾ ਜਿਹਾ ਵੀ ਗਾਉਂਦੇ ਹੁੰਦੇ ਸੀਗੇ ਜਦੋਂ ਸਿਆਹੀ ਨੂੰ ਬਣਾਉਂਦੇ ਸੀ ਆਪਾਂ, ਕਾਲੀ ਸਿਆਹੀ ਜਿਹੜੀ ਲਿਖਣ ਵਾਲੀ ਫੱਟੀ ਪਰ, ਉਹ ਉਹਨੂੰ ਕਹਿੰਦੇ ਸੀ ਵੀ ਤੇਰੀ ਸਿਆਹੀ ਕੱਚੜ ਮੇਰੀ ਸਿਆਹੀ ਪੱਕੜ, ਇੱਦਾਂ ਕੁਛ ਕਰਦੇ ਹੁੰਦੇ ਸੀ।
ਹਾਂ ਜੀ, ਆਪਣੇ ਆਪ। ਹਾਂ ਜੀ, ਹਾਂ। ਹਾਂ, ਕਾਲੀ। ਹਾਂ, ਉਹ ਵੀ ਕਹੇ ਕਰਦੇ ਤੇ।
ਹੈਂ?
ਉਹ ਮੇਰੇ ਹੁਣ ਧਿਆਨ ਨਹੀਂ ਹੈਗਾ, ਉਹ ਕਹੇ ਕਰਦੇ ਤੇ।
ਹਾਂ, ਕਹੇ ਕਰਦੇ ਤੇ ਨਾ।
ਹਾਂ ਜੀ, ਸਮਝ ਗਏ ਨਹੀਂ। ਬਾਕੀ ਉਹਦੇ ਵਿੱਚ ਫਿਰ ਅਸੀਂ ਐਂ ਕਈ ਵਾਰੀ ਐਂ ਘੁਮਾ ਕੇ ਪ ਆਪਣਾ ਕ ਕਲਮ ਘੁਮਾ ਕੇ ਵੀ ਪਕੜ ਕਰੇ ਕਰਦੇ ਤੇ ਜੇ ਕੱਚਾ, ਹਾਂ, ਕਿਉਂਕਿ ਉਹ ਉਹਦੇ ਨਾਲ ਫਿਰ ਰਲ ਜਾਂਦੀ ਸੀ।
ਹਾਂ। ਪੱਕੜ ਕਰ ਲੈਂਦੇ ਤੇ। ਹਾਂ।
ਹੈਂ, ਨਹੀਂ ਤਾਂ ਪਾਣੀ ਇੱਕ ਪਾਸਾ ਹੋ ਗਿਆ, ਉਹ ਇੱਕ ਪਾਸਾ ਹੋ ਗਿਆ, ਰਲ
ਉਹ ਉਹ ਬੱਟੀਆਂ ਜਿਹੀਆਂ ਪਾਉਂਦੇ ਤੇ ਵਿੱਚ ਕਾਲੇ ਕਾਲਕ ਸਿਆਹੀ ਦੀਆਂ?
ਨਹੀਂ, ਬੱਟੀਆਂ ਜਿਹੀਆਂ ਦਿੱਤੀਆਂ ਜੀ।
ਹਾਂ।
ਇਹ ਬਾਜ਼ਾਰ ਦੇ ਵਿੱਚ
ਹੂੰ।
ਉਹਦਾ ਹੁਣ ਨਾਂ ਸਿੰਗਲਾ ਸਿੰਗਲਾ ਦੁਕਾਨ ਇੱਕ।
ਜੀ।
ਸਿੰਗਲਾ ਸਿੰਗਲਾ ਦੁਕਾਨ ਹੈ, ਮੇਰੇ ਹੁਣ ਨਾਂ ਨਹੀਂ ਯਾਦ ਹੈਗਾ।
ਓਕੇ। ਚਲੋ।
ਉਹਦਾ ਫਾਦਰ ਤਾ, ਉਹ ਕਾਨਿਆਂ ਦੇ ਉੱਪਰ ਕਾਲੀ ਸਿਆਹੀ ਬਣਾਇਆ ਕਰਦਾ ਤਾ।
ਹੂੰ। ਅੱਛਾ, ਕਾਨੇ ਦੇ ਉੱਪਰ।
ਕਾਨਿਆਂ ਦੇ ਉੱਪਰ ਕਾਲੀ ਸਿਆਹੀ ਬਣਾਇਆ ਕਰਦਾ, ਕਾਹਦੀ ਕਾਲੀ ਬਣਾਉਂਦਾ ਮੈਨੂੰ ਨਹੀਂ ਪਤਾ, ਪਰ ਜਾਣੀ ਉਹ ਮਤਲਬ ਝਾੜ ਕੇ ਨਾ ਹੈਂ ਉਹ ਸਾਨੂੰ ਬਾਜ਼ਾਰ ਦੇ ਵਿੱਚ ਮਿਲੇ ਕਰਦੀ ਸੀ।
ਹੂੰ। ਅੱਛਾ, ਫਿਰ ਦਵਾਤ ਜਿਹੜੀ ਉਹ ਉਹ ਦਵਾਤ 'ਚ ਪਾ ਕੇ ਉਹਨੂੰ ਪੱਕੜ ਕਰ ਲੈਣਾ ਵਿੱਚ ਘੁਮਾ ਕੇ ਕਲਮ।
ਹਾਂ। ਹਾਂ, ਪਾਣੀ ਪਾਣੀ ਪਾ ਕੇ ਕਲਮ ਘੁਮਾ ਕੇ ਪੱਕੜ ਕਰ ਲੈਂਦੇ ਤੇ ਅਸੀਂ।
ਅੱਛਾ, ਫਿਰ ਇੱਕ ਦੂਜੇ ਨੂੰ ਕਹਿੰਦੇ ਤੇ ਵੀ ਤੇਰੀ ਸਿਆਹੀ ਕੱਚੜ ਹੈ ਅਤੇ ਮੇਰੀ ਸਿਆਹੀ ਪੱਕੜ ਹੈ।
ਅੱਛਾ। ਹਾਂ, ਅੱਛਾ, ਕਈ ਵਾਰੀ ਕਿਆ ਕਰਦੇ ਤੇ ਆਹ ਜਿਹੜਾ ਹੁਣ ਕਿੱਕਰਾਂ ਨੂੰ ਗੂੰਦ ਲੱਗਦਾ, ਇਹ ਗੂੰਦ ਪਾ ਕੇ ਵੀ ਅਸੀਂ ਪੱਕੜ ਕਰ ਲੈਂਦੇ ਤੇ।
ਹਾਂ। ਜੀ। ਅੱਛਾ, ਗੂੰਦ ਪਾ ਕੇ ਵੀ ਵੀ ਮਜ਼ਬੂਤੀ ਆ ਜੂਗੀ ਹੈ।
ਹਾਂ। ਹਾਂਜੀ। ਹਾਂਜੀ ਹਾਂਜੀ, ਬਹੁਤ ਵਧੀਆ ਬਣ ਜਾਂਦੀ, ਚਮਕਦਾਰ ਬਣਦੀ ਸੀ।
ਲਿਖੋ ਜੀ, ਕਰਿਓ ਸਰੋਤਿਓ ਕਮੈਂਟ। ਫੱਟੀਆਂ ਦੇ ਉੱਤੇ ਬਾਪੂ ਲਾਭ ਸਿੰਘ ਜੀ ਨੇ ਦੱਸਿਆ ਵੀ ਕਿੱਦਾਂ ਸਿਆਹੀ ਕਲਮ ਵਰਤਦੇ ਸੀ, ਕਿੱਦਾਂ ਸਕੂਲ ਦੇ ਵਿੱਚ ਟਾਟ ਵਿਛਾਉਂਦੇ ਸੀ।
ਹਾਂਜੀ।
ਇਹ ਸਾਰਾ ਦ੍ਰਿਸ਼ ਜਿਹੜਾ ਹੈ ਮੇਰੀਆਂ ਅੱਖਾਂ ਅੱਗੇ ਘੁੰਮ ਗਿਆ। ਬਹੁਤ ਸਾਰੇ ਸਰੋਤੇ ਸਾਡੇ ਵੀਡੀਓਜ਼ ਨੂੰ ਜਿਹੜੇ ਦੇਖਦੇ ਨੇ, ਉਹ ਉਹਨਾਂ ਨੇ ਸਮੇਂ ਹੰਢਾਏ ਵੀ ਹੋਏ ਨੇ ਅਤੇ ਜਿਹੜੀ ਨਵੀਂ ਪੀੜ੍ਹੀ ਹੈ ਉਹਨੂੰ ਵੀ ਪਤਾ ਲੱਗਦਾ ਵੀ ਕਿੱਦਾਂ ਪੜ੍ਹਾਈ ਹੋਇਆ ਕਰਦੀ ਸੀ।
ਪੜ੍ਹਾਈ ਕਿਆ ਜੀ, ਸਾਨੂੰ ਕੁੱਟਦੇ ਟੀਚਰ ਬਹੁਤ ਯਾਰ, ਪਿਆਰ ਵੀ ਬਹੁਤ ਕਰਦੇ ਤੇ।
ਪਿਆਰ ਵੀ ਓਨਾ ਹੀ ਅਤੇ ਕੁਟਾਈ ਵੀ।
ਕੁਟਾਈ ਵੀ ਸਾਡੀ ਬਹੁਤ ਹੁੰਦੀ ਅਤੇ ਪਿਆਰ ਵੀ ਸਾਡੇ ਨਾਲ ਬਹੁਤ ਤਾ। ਹੈਂ ਜੀ, ਅਸੀਂ ਜੇ ਵਾ ਜਾਣਾ, ਟੀਚਰ ਨੇ ਹੋਣਾ,
ਅੱਛਾ ਜੀ। ਹੂੰ।
ਕੋਈ ਵੀ ਟੀਚਰ ਹੋਵੇ, ਅਸੀਂ ਉਹਦੇ ਪਹਿਲਾਂ ਗੋਡੀ ਹੱਥ ਲਾਉਣ ਤੇ।
ਹਾਂ।
ਇਹ ਨਹੀਂ ਹੈ ਜੀ, ਔਰ ਉਹ ਸਾਨੂੰ ਪਿਆਰ ਦਿੰਦੇ ਤੇ।
ਹਾਂ।
ਹੁਣ ਤਾਂ ਪੁੱਛਦੇ ਹੀ ਨਹੀਂ ਕੋਈ ਟੀਚਰ।
ਹੁਣ ਤਾਂ ਦੂਰ ਤੇ ਬੱਚਾ ਕੋਲ ਤੇ ਜਾਂਦਾ ਜਾਂਦਾ ਗੁੱਡ ਮਾਰਨਿੰਗ ਕਰ ਜਾਂਦਾ, ਟੀਚਰ ਅੱਗੇ ਤੇ ਸਿਰ ਮਾਰ ਦਿੰਦਾ।
ਨਾ ਜੀ ਨਾ, ਗੁੱਡ ਮਾਰਨਿੰਗ ਬਾਈ ਤਾਂ ਸਾਨੂੰ ਪਤਾ ਹੀ ਨਹੀਂ ਤਾਂ ਹੈਗਾ।
ਨਹੀਂ, ਜਿਹੜਾ ਕੋਲ ਜਾ ਕੇ ਪੈਰੀ ਹੱਥ ਲਗਾਉਣਾ ਅਤੇ ਟੀਚਰ ਨੇ ਜੱਫੀ ਪਾ ਕੇ ਨਾਲ ਲਾ ਲੈਣਾ ਘੁੱਟ ਕੇ।
ਹਾਂ ਹਾਂ, ਪੈਰੀਂ ਹੱਥ ਲਗਾਉਂਦੇ ਹਾਂ। ਨਮਸਕਾਰ ਕ ਕਈ ਵਾਰੀ ਨਮਸਕਾਰ ਵੀ ਕਹਿੰਦੇ ਸੀ, ਕਈ ਵਾਰ ਸਤਿ ਸ਼੍ਰੀ ਅਕਾਲ ਵੀ ਕਹਿੰਦੇ।
ਹਾਂ। ਹਾਂ, ਜਾਂ ਗੋਡੀ ਹੱਥ ਵੀ ਲਾਉਂਦੇ ਤੇ।
ਇਹ ਆਪਣੀ ਆਪਣੀ ਮਤਲਬ। ਹਾਂ, ਗੋਡੀ ਹੱਥ ਲਾਉਣ ਤੇ ਜਾਂ ਹਰ ਇੱਕ ਟੀਚਰ ਦੇ ਅਸੀਂ ਗੋਡੀ ਹੱਥ ਲਾਉਣ।
ਅਤੇ ਟੀਚਰ ਸਿਰ 'ਤੇ ਹੱਥ ਫੇਰਦਾ ਸੀ।
ਹਾਂ, ਟੀਚਰ ਸਾਡੇ ਹੱਥ ਫੇਰਦੇ ਤੇ, ਚਾਹੇ ਸਾਨੂੰ ਕਲਾਸ ਵਿੱਚ ਫਿਰ ਜਿੰਨਾ ਮਰਜ਼ੀ ਪੜ੍ਹਾਉਂਦਾ ਹੋਇਆ ਕੁੱਟੇ ਮਾਰੇ ਹੈਂ।
ਅਗਲੇ ਦਿਨ ਸਵੇਰੇ ਫੇਰ ਪੈਰੀ ਹੱਥ ਲਾਉਣੇ।
ਫਿਰ ਲਾਉਣੇ, ਹਾਂ। ਹੈ ਜੀ, ਨਾ ਰਸਤੇ ਵਿੱਚ ਊਂ ਵੀ ਮਿਲ ਜਾਵੇ ਸਾਨੂੰ।
ਪੂਰੀ ਇੱਜ਼ਤ ਕਰਨੀ।
ਪੂਰੀ ਇੱਜ਼ਤ ਕਰਨੀ।